ਜਿਸ ਦਿਨ ਉਹ ਐਮ ਏ ਦਾ ਆਖਰੀ ਪੇਪਰ ਦੇ ਕੇ ਘਰ ਆਇਆ, ਉਸ ਨੂੰ ਇਹ ਦੇਖ ਕੇ ਬਹੁਤ ਖੁਸ਼ੀ ਹੋਈ ਕਿ ਉਸ ਦੇ ਭੂਆ ਜੀ ਆਏ ਹੋਏ ਸਨ। ਭੂਆ ਜੀ ਨੂੰ ਸਤਿ ਸ਼੍ਰੀ ਅਕਾਲ ਬੁਲਾਉਣ ਦੇ ਨਾਲ ਉਹਨੇ ਪੁੱਛਿਆ, ਭੂਆ ਜੀ, ਤੁਹਾਡਾ ਕਿਵੇਂ ਦਿਲ ਕਰ ਆਇਆ ਸਾਨੂੰ ਮਿਲਣ ਨੂੰ ਇੰਨੀ ਦੇਰ ਬਾਅਦ? ਕਾਕਾ ਜੀ, ਆਈ ਤਾਂ ਮੈਂ ਹੁਣ ਵੀ ਆਪਦੇ ਕੰਮ ਨੂੰ ਹੀ ਆਂ। ਭੂਆ ਨੇ ਦਲਜੀਤ ਦੇ ਸਿਰ ਉੱਪਰ ਪਿਆਰ ਦਿੰਦੇ ਆਖਿਆ, ਜੈਲੇ ਦਾ ਵਿਆਹ ਧਰ ਲਿਆ ਹੈ, ਕੁੜੀ ਕੈਨੇਡਾ ਤੋਂ ਆਈ ਹੈ, ਇਸ ਲਈ ਦੋ ਹਫ਼ਤਿਆਂ ਵਿੱਚ ਹੀ ਕਰਨਾ ਪੈਣਾ। ਦੋ ਹਫ਼ਤਿਆਂ ਵਿੱਚ ਵਿਆਹ ਕਰਨਾ ਔਖਾ ਨਹੀਂ? ਕੋਲ ਬੈਠੇ ਦਲਜੀਤ ਦੇ ਬੀਜੀ ਆਲੂ ਕੱਟਦੇ ਹੋਏ ਬੋਲੇ, ਹੈ ਤਾਂ ਔਖਾ, ਪਰ ਸਾਡੇ ਖੂਹੀ ਵਾਲੇ ਸੰਤ ਕਹਿੰਦੇ ਨੇ ਕਿ ਵਿਆਹ ਕਰ ਦਿਓ। ਭੂਆ ਜੀ ਨੇ ਬੇਫਿਕਰੀ ਨਾਲ ਕਿਹਾ। ਦਲਜੀਤ ਖੂਹੀ ਵਾਲੇ ਸੰਤਾਂ ਦਾ ਭੂਆ ਜੀ ਕੋਲ ਬਹੁਤ ਵਾਰੀ ਨਾਂ ਸੁਣ ਚੁੱਕਿਆ ਸੀ। ਭੂਆ ਜੀ ਦਾ ਸਾਰਾ ਟੱਬਰ ਹਰ ਕੰਮ ਉਹਨਾਂ ਕੋਲੋਂ ਪੁੱਛ ਕੇ ਕਰਦਾ ਸੀ। ਸੰਤ ਵੀ ਉਹ ਆਪਣੀ ਕਿਸਮ ਦੇ ਸਨ। ਉਹਨਾਂ ਕੋਲ ਕਈ ਸਰਕਾਰੀ ਬੰਦੇ, ਨੇਤਾ ਵੀ ਆਉਂਦੇ ਰਹਿੰਦੇ ਸਨ। ਇਹਨਾਂ ਸਾਰੀਆਂ ਗੱਲਾਂ ਦਾ ਦਲਜੀਤ ਨੂੰ ਭੂਆ ਕੋਲੋਂ ਹੀ ਪਤਾ ਲੱਗਿਆ ਸੀ। ਗੱਲਾਂ ਕਰਦੇ ਭੂਆ ਜੀ ਕਹਿਣ ਲੱਗੇ, ਭਰਜਾਈ, ਤੈਨੂੰ ਕਿੰਨੀ ਵਾਰ ਕਿਹਾ ਦਲਜੀਤ ਨੂੰ ਲੈ ਕੇ ਸੰਤਾਂ ਦੇ ਦਰਸ਼ਨ ਕਰ ਆ, ਤੂੰ ਤਾਂ ਘਰੋਂ ਹੀ ਨਹੀਂ ਨਿਕਲਦੀ। ਭੂਆ ਜੀ, ਬੀਜੀ ਤਾਂ ਮੈਨੂੰ ਬਹੁਤ ਵਾਰੀ ਕਹਿ ਚੁੱਕੇ ਨੇ, ਪਰ ਮੈਂ ਹੀ ਇਮਤਿਹਾਨਾਂ ਵਿੱਚ ਰੁੱਝਿਆ ਹੋਇਆ ਵਾਂ। ਦਲਜੀਤ ਨੇ ਆਪਣੇ ਬੂਟਾਂ ਦੇ ਤਸਮੇ ਖੋਲ੍ਹਦੇ ਆਖਿਆ। ਦੂਸਰੇ ਦਿਨ ਦਲਜੀਤ ਭੂਆ ਜੀ ਨੂੰ ਬੱਸ ਅੱਡੇ ਉੱਪਰ ਛੱਡਣ ਗਿਆ ਅਤੇ ਰਸਤੇ ਵਿੱਚ ਭੂਆ ਜੀ ਨੇ ਵਾਰ-ਵਾਰ ਤਾਕੀਦ ਕਰਦੇ ਕਿਹਾ ਕਿ ਉਹ ਵਿਆਹ ਤੋਂ ਦੋ ਦਿਨ ਪਹਿਲਾਂ ਹੀ ਪਹੁੰਚ ਜਾਵੇ। ਇਸ ਲਈ ਦਲਜੀਤ ਆਪਣੀ ਦਾਦੀ ਨੂੰ ਲੈ ਕੇ ਅਖੰਡ ਪਾਠ ਰੱਖਣ ਤੋਂ ਇੱਕ ਦਿਨ ਪਹਿਲਾਂ ਹੀ ਭੂਆ ਜੀ ਦੇ ਪਿੰਡ ਚਲਾ ਗਿਆ। ਦੂਸਰੇ ਦਿਨ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਗੁਰਦੁਆਰੇ ਤੋਂ ਲੈ ਕੇ ਆਉਣਾ ਸੀ ਤਾਂ ਪੰਜ ਬੰਦੇ ਇਕੱਠੇ ਕਰਨ ਵਿੱਚ ਮੁਸ਼ਕਲ ਆ ਰਹੀ ਸੀ। ਸਿਰਫ ਫੁੱਫੜ ਜੀ ਹੀ ਤਿਆਰ ਸਨ। ਭੂਆ ਦਾ ਵੱਡਾ ਮੁੰਡਾ ਅਜੇ ਗੁਸਲਖਾਨੇ ਵਿੱਚ ਸੀ। ਫੁੱਫੜ ਜੀ ਦਾ ਛੋਟਾ ਭਰਾ ਇਹ ਕਹਿ ਰਿਹਾ ਸੀ, ਭਾ, ਤੁਸੀਂ ਆਪਣੇ ਨਾਲ ਗੁਆਂਢੀ ਤਾਰਾ ਸਿੰਘ ਜੀ ਨੂੰ ਲੈ ਜਾਓ, ਮੈਂ ਤਾਂ ਅਜੇ ਨਹਾਤਾ ਹੀ ਨਹੀਂ। ਦਲਜੀਤ ਤਾਂ ਸਵੇਰੇ ਹੀ ਟਿਊਬਵੈੱਲ ਉੱਪਰ ਜਾ ਕੇ ਇਸ਼ਨਾਨ ਕਰ ਆਇਆ ਸੀ, ਕਿਉਂਕਿ ਉਸ ਨੂੰ ਬੜਾ ਚਾਅ ਸੀ ਕਿ ਅਸੀਂ ਗੁਰੂ ਜੀ ਦੀ ਸਵਾਰੀ ਲੈਣ ਜਾਣਾ। ਭੂਆ ਜੀ ਨੇ ਰੌਲਾ ਰੱਪਾ ਪਾ ਕੇ ਮਸੀਂ ਪੰਜ ਬੰਦੇ ਇਕੱਠੇ ਕੀਤੇ ਅਤੇ ਗੁਰਦੁਆਰੇ ਭੇਜੇ ਤੇ ਭੱਜ ਨੱਠ ਵਿੱਚ ਅਖੰਡ ਪਾਠ ਰੱਖ ਦਿੱਤਾ। ਅਗਲੇ ਦਿਨ ਦੁਪਹਿਰ ਨੂੰ ਦਲਜੀਤ ਅਖੰਡ ਪਾਠ ਵਾਲੇ ਕਮਰੇ ਵਿੱਚ ਬੈਠਾ ਪ੍ਰਸ਼ਾਦ ਵਰਤਾਉਣ ਦੀ ਸੇਵਾ ਕਰ ਰਿਹਾ ਸੀ। ਉਸ ਨੇ ਬਾਹਰ ਵਿਹੜੇ ਵਿੱਚ ਰੌਲਾ ਪੈਂਦਾ ਸੁਣਿਆ, ਬਾਬਾ ਜੀ ਆ ਗਏ, ਬਾਬਾ ਜੀ ਆ ਗਏ। ਸਾਰੇ ਘਰ ਦੇ ਜਾਣੇ ਤੇ ਪ੍ਰਾਹੁਣੇ ਘਰ ਦੇ ਸਾਹਮਣੇ ਵਾਲੇ ਗੇਟ ਵੱਲ ਦੌੜ ਰਹੇ ਸੀ। ਦਲਜੀਤ ਨੇ ਆਪਣੀ ਥਾਂ ਉੱਪਰ ਜੈਲੇ ਦੇ ਦੋਸਤ ਨੂੰ ਬਿਠਾ ਕੇ ਬਾਹਰ ਆ ਗਿਆ। ਉਸਨੇ ਦੇਖਿਆ ਤਿੰਨ ਟਾਟਾ ਸਫਾਰੀ ਗੱਡੀਆਂ ਵਿੱਚੋਂ ਕਾਫੀ ਬੰਦੇ ਬਾਹਰ ਨਿਕਲ ਰਹੇ ਸੀ। ਤਿੰਨ ਚਾਰ ਜਨਾਨੀਆਂ ਵੀ ਨਾਲ ਸਨ। ਭੀੜ ਨੇ ਉਹਨਾਂ ਨੂੰ ਘੇਰ ਰੱਖਿਆ ਸੀ। ਸਾਰੇ ਘਰ ਦੇ ਬਾਹਰਲੇ ਇੱਕ ਬੰਦੇ ਦੇ ਪੈਰੀਂ ਹੱਥ ਲਾ ਰਹੇ ਸੀ। ਇਸ ਕਰਕੇ ਦਲਜੀਤ ਨੇ ਅੰਦਾਜ਼ਾ ਲਾਇਆ ਵੀ ਇਹੀ ਬਾਬਾ ਹੋਣਾ। ਭੂਆ ਜੀ ਦਾ ਦੇਵਰ ਅੱਗੇ ਹੋ ਕੇ ਉਸ ਨੂੰ ਕਮਰੇ ਵਿੱਚ ਲੈ ਗਿਆ, ਜਿੱਥੇ ਖਾਣ ਪੀਣ ਦਾ ਪੂਰਾ ਇੰਤਜ਼ਾਮ ਕੀਤਾ ਹੋਇਆ ਸੀ। ਬਾਬਾ ਜੀ ਤੇ ਉਹਨਾਂ ਦੇ ਨਾਲ ਹੀਰੋਇਨ ਵਰਗੀ ਦਿਖਦੀ ਪਤਲੀ ਪਤਨੀ ਵੀ ਸੀ। ਅਲੱਗ ਕੁਰਸੀਆਂ ਉੱਪਰ ਬਿਠਾ ਦਿੱਤਾ ਗਿਆ।
ਸਾਰੇ ਵਾਰੋ-ਵਾਰੀ ਉਹਨਾਂ ਦੇ ਪੈਰਾਂ ਉੱਪਰ ਮੱਥਾ ਟੇਕ ਰਹੇ ਸੀ ਤੇ ਨਾਲ ਪੈਸੇ ਵੀ ਦੇ ਰਹੇ ਸੀ। ਦਸਾਂ ਵੀਹਾਂ ਤੋਂ ਕੋਈ ਘੱਟ ਨਹੀਂ ਸੀ ਦੇ ਰਿਹਾ। ਕਈ ਤਾਂ ਪਿੱਛੇ ਹੀ ਸਨ ਕਿਉਂਕਿ ਭੀੜ ਇੰਨੀ ਜ਼ਿਆਦਾ ਸੀ ਕਿ ਲੋਕਾਂ ਨੂੰ ਮੱਥਾ ਟੇਕਣ ਵਿੱਚ ਕਠਿਨਾਈ ਆ ਰਹੀ ਸੀ। ਪਰ ਬਾਬਾ ਜੀ ਆਪਣੀ ਲੰਮੀ ਬਾਂਹ ਕਰਕੇ ਪੈਸੇ ਉਹਨਾਂ ਕੋਲ ਆਪੇ ਹੀ ਫੜ ਰਹੇ ਸੀ। ਇਹ ਸਭ ਦੇਖ ਕੇ ਦਲਜੀਤ ਇੱਕ ਪਾਸੇ ਹੀ ਖੜ੍ਹਾ ਰਿਹਾ। ਭੂਆ ਜੀ ਉਸ ਕੋਲ ਆ ਕੇ ਕਹਿਣ ਲੱਗੇ, ਚੱਲ ਪੁੱਤ, ਬਾਬਾ ਜੀ ਨੂੰ ਮੱਥਾ ਟੇਕ ਲੈ। ਦਲਜੀਤ ਇਹ ਸੁਣ ਕੇ ਦੁਚਿੱਤੀ ਵਿੱਚ ਫਸ ਗਿਆ। ਉਸਨੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਗੈਰ ਕਦੇ ਕਿਸੇ ਨੂੰ ਮੱਥਾ ਨਹੀਂ ਸੀ ਟੇਕਿਆ। ਬਜ਼ੁਰਗਾਂ ਦੇ ਸਤਿਕਾਰ ਲਈ ਉਹਨੇ ਗੋਡਿਆਂ ਨੂੰ ਹੱਥ ਜ਼ਰੂਰ ਲਾ ਦਿੰਦਾ ਸੀ। ਵੈਸੇ ਵੀ ਦਲਜੀਤ ਦੇ ਮਨ ਵਿੱਚ ਬਾਬੇ ਦਾ ਵਤੀਰਾ ਦੇਖ ਕੇ ਉਸ ਲਈ ਕੋਈ ਥਾਂ ਨਹੀਂ ਸੀ। ਬਾਬੇ ਨੂੰ ਮੱਥਾ ਟੇਕਣ ਲਈ ਬੰਦਿਆਂ ਨਾਲੋਂ ਜ਼ਿਆਦਾ ਲੰਮੀਆਂ ਕਤਾਰਾਂ ਤਾਂ ਜਨਾਨੀਆਂ ਦੀਆਂ ਸਨ। ਇੱਕ ਜਨਾਨੀ ਆਈ, ਉਸਨੇ ਆਪਣੇ ਸੋਨੇ ਦੀ ਮੁੰਦੀ ਲਾਹ ਬਾਬੇ ਦੇ ਅੱਗੇ ਰੱਖ ਕੇ ਬੋਲੀ, ਆਪਦੀ ਕਿਰਪਾ ਨਾਲ ਮੇਰੀ ਜ਼ਿੰਦਗੀ ਵਿੱਚ ਹਰ ਸੁੱਖ ਦੇ ਦਿਓ। ਉਸਦੇ ਮਗਰ ਇੱਕ ਹੋਰ ਤੇ ਇੱਦਾਂ ਹੀ ਸਿਲਸਿਲਾ ਚੱਲਦਾ ਰਿਹਾ। ਦਲਜੀਤ ਦਾ ਤਾਂ ਦਿਲ ਕਰਦਾ ਸੀ ਕਿ ਸਭ ਪਖੰਡਬਾਜ਼ ਬੰਦ ਕਰ ਦੇਵੇ, ਪਰ ਇਹ ਸੋਚ ਕੇ ਚੁੱਪ ਕਰ ਗਿਆ ਕਿ ਉਸ ਦੀ ਇਸ ਹਰਕਤ ਨਾਲ ਵਿਆਹ ਦੇ ਰੰਗ ਵਿੱਚ ਭੰਗ ਪੈ ਜਾਊਗਾ। ਬਾਬੇ ਨੇ ਕੋਈ ਵੀ ਧਰਮ ਜਾਂ ਇਤਿਹਾਸ ਦੀ ਗੱਲ ਨਹੀਂ ਕੀਤੀ। ਮਾਇਆ ਇਕੱਠੀ ਕੀਤੀ ਤੇ ਅਨੇਕ ਵਸਤਾਂ ਲੈ ਕੇ ਹੱਸ ਖੇਡ ਕੇ ਤੁਰਦਾ ਬਣਿਆ। ਬਾਬੇ ਦੇ ਜਾਣ ਬਾਅਦ ਦਲਜੀਤ ਨੇ ਭੂਆ ਜੀ ਨੂੰ ਪੁੱਛਿਆ, ਭੂਆ ਜੀ, ਉਹ ਜਨਾਨੀ ਕੌਣ ਸੀ ਜਿਸ ਨੇ ਪਹਿਲਾਂ ਬਾਬੇ ਨੂੰ ਮੁੰਦਰੀ ਚੜ੍ਹਾਈ ਸੀ? ਉਹ ਕੋਈ ਬਾਬਾ ਜੀ ਦੀ ਚੇਲੀ ਸੀ, ਆਈ ਵੀ ਬਾਬਾ ਜੀ ਦੇ ਨਾਲ ਹੀ ਸੀ। ਭੂਆ ਜੀ ਸੋਚਣ ਤੋਂ ਬਗੈਰ ਹੀ ਜਵਾਬ ਦਿੱਤਾ। ਦਲਜੀਤ ਇਹ ਸਭ ਦੇਖ ਕੇ ਹੈਰਾਨ ਸੀ ਕਿ ਪਖੰਡੀ ਬਾਬੇ ਕਿੱਦਾਂ ਦੀਆਂ ਚਾਲਾਂ ਚੱਲਦੇ ਨੇ। ਦੂਸਰੇ ਦਿਨ ਭੋਗ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਗੁਰਦੁਆਰਾ ਸਾਹਿਬ ਵਾਪਸ ਲਿਜਾਣਾ ਸੀ ਤੇ ਫਿਰ ਵੀ ਬੰਦੇ ਪੰਜ ਪੂਰੇ ਨਾ ਹੋਏ। ਇਹ ਦੇਖ ਕੇ ਦਲਜੀਤ ਨੂੰ ਕਾਫੀ ਗੁੱਸਾ ਆਇਆ ਕਿ ਕੱਲ੍ਹ ਜਦੋਂ ਬਾਬਾ ਆਇਆ ਸੀ ਤਾਂ ਸਾਰਾ ਲਾਣਾ ਉਹਨੂੰ ਤੋਰਨ ਵਿੱਚ ਲੱਗਿਆ ਸੀ। ਉਸਨੇ ਫੁੱਫੜ ਜੀ ਨੂੰ ਕਹਿ ਦਿੱਤਾ, ਫੁੱਫੜ ਜੀ, ਕੱਲ੍ਹ ਬਾਬੇ ਨੂੰ ਛੱਡਣ ਲਈ ਦਲੀ ਮਲੀ ਇਕੱਠੀ ਹੋਈ ਸੀ ਤੇ ਅੱਜ ਗੁਰੂ ਸਾਹਿਬ ਲਈ ਸਾਰੇ ਟਾਲ ਮਟੋਲ ਕਰ ਰਹੇ ਨੇ। ਫੁੱਫੜ ਜੀ ਦੇ ਕੋਲ ਕੋਈ ਜਵਾਬ ਨਹੀਂ ਸੀ। ਉਹਨਾਂ ਦੀ ਬਿਰਧ ਮਾਂ ਪਹਿਲਾਂ ਹੀ ਬੋਲ ਪਈ, ਹਾਏ ਮੁੰਡਿਆ, ਬਾਬਾ ਜੀ ਨੂੰ ਕੁਛ ਨਾ ਕਹਿ। ਦਲਜੀਤ ਗੁੱਸੇ ਵਿੱਚ ਕਹਿਣ ਹੀ ਵਾਲਾ ਸੀ ਕਿ ਦਾਦੀ ਜੀ ਬੋਲ ਪਏ, ਕਾਕਾ, ਇਹ ਬਾਬਾ ਜੀ ਦੀ ਕਿਰਪਾ ਨਾਲ ਹੀ ਤੇਰਾ ਚਾਚਾ ਜੇਲ੍ਹ ਤੋਂ ਛੁੱਟ ਕੇ ਆਇਆ ਹੈ। ਦਲਜੀਤ ਦੇ ਸਾਹਮਣੇ ਉਸ ਵੇਲੇ ਦਾ ਦ੍ਰਿਸ਼ ਆ ਗਿਆ ਜਦੋਂ ਉਸਦੇ ਪਾਪਾ ਜੀ ਥਾਣੇ ਤੋਂ ਆਪਣੇ ਚਾਚਾ ਜੀ ਨੂੰ ਲੈਣ ਗਏ ਸੀ। ਥਾਣੇਦਾਰ ਨੇ ਉਹਨਾਂ ਨੂੰ ਕਿਹਾ ਕਿ ਅਸੀਂ ਤਾਂ ਮੁੱਖ ਮੰਤਰੀ ਤੇ ਜ਼ਿਆਦਾ ਜ਼ੋਰ ਪਾਉਣ ਕਰਕੇ ਛੱਡ ਦਿੱਤਾ, ਨਹੀਂ ਤਾਂ ਉਹਨਾਂ ਬੰਦਿਆਂ ਨੂੰ ਅਸੀਂ ਨਹੀਂ ਛੱਡਦੇ ਜਿਨ੍ਹਾਂ ਦਾ ਸਬੰਧ ਖਾੜਕੂ ਰਿਸ਼ਤੇਦਾਰਾਂ ਨਾਲ ਹੋਵੇ, ਕਿਉਂਕਿ ਚਾਚੀ ਜੀ ਦਾ ਭਰਾ ਖਾੜਕੂਆਂ ਨਾਲ ਰਲ ਗਿਆ ਸੀ। ਦਰਅਸਲ ਬਾਬੇ ਦੇ ਮੁੱਖ ਮੰਤਰੀ ਨਾਲ ਜ਼ਿਆਦਾ ਵਾਰਤਾਲਾਪ ਸਨ, ਇਸ ਕਰਕੇ ਮੰਤਰੀ ਦੇ ਕਹਿਣ ਤੇ ਚਾਚੇ ਨੂੰ ਛੁਡਵਾ ਦਿੱਤਾ ਸੀ ਅਤੇ ਆਪ ਚੋਖੀ ਰਕਮ ਲੈ ਲਈ ਸੀ। ਪਰ ਦਾਦੀ ਜੀ, ਇਹ ਤਾਂ ਪੁੱਛਾਂ ਦੇਣ ਵਾਲੇ ਬਾਬੇ ਵਰਗਾ ਹੀ ਹੈ। ਦਲਜੀਤ ਨੇ ਦਾਦੀ ਨੂੰ ਪੁਰਾਣੀ ਘਟਨਾ ਯਾਦ ਕਰਵਾਈ ਜਦੋਂ ਉਹਨਾਂ ਦੀਆਂ ਮੱਝਾਂ ਬਿਮਾਰੀ ਕਾਰਨ ਮਰ ਗਈਆਂ ਸਨ, ਪਰ ਦਾਦੀ ਜੀ ਇਹ ਅੜੀ ਲਈ ਬੈਠੇ ਸੀ ਕਿ ਉਹਨਾਂ ਦੀਆਂ ਮੱਝਾਂ ਨੂੰ ਕਿਸੇ ਨੇ ਕੁਝ ਕਰਾ ਦਿੱਤਾ।
ਦਾਦੀ ਜੀ ਦਲਜੀਤ ਉੱਪਰ ਜ਼ੋਰ ਪਾ ਕੇ ਤੂਤ ਵਾਲੇ ਬਾਬੇ ਤੋਂ ਪੁੱਛਣ ਲੈਣ ਚਲੇ ਗਏ। ਦਲਜੀਤ ਨੇ ਬਹੁਤ ਸਮਝਾਇਆ, ਦਾਦੀ ਜੀ, ਵਾਹਿਗੁਰੂ ਤੋਂ ਵੱਡਾ ਕੋਈ ਨਹੀਂ ਹੋ ਸਕਦਾ, ਨਾ ਕੋਈ ਭਵਿੱਖ ਬੀਤੇ ਬਾਰੇ ਦੱਸ ਸਕਦਾ। ਪੁੱਤ, ਮੈਂ ਅੱਗੇ ਲਈ ਸੁੱਖ ਮੰਗਦੀ ਹਾਂ, ਦਾਦੀ ਨੇ ਜਿੱਦ ਕੀਤੀ। ਗੁਰੂ ਗ੍ਰੰਥ ਸਾਹਿਬ ਜੀ ਤੋਂ ਜੋ ਮਰਜ਼ੀ ਮੰਗ ਲਓ, ਮਿਲ ਜਾਂਦਾ ਹੈ, ਪਰ ਤੁਹਾਨੂੰ ਤਾਂ ਉਸ ਬਾਬੇ ਤੋਂ ਬਗੈਰ ਤਸੱਲੀ ਹੀ ਨਹੀਂ ਹੋਣੀ। ਚਲੋ ਮੈਂ ਚੱਲਦਾ। ਬਾਬੇ ਦੇ ਡੇਰੇ ਤੋਂ ਪਹਿਲਾਂ ਹੁਣ ਤਿੰਨ ਚਾਰ ਬੰਦੇ ਮਿਲ ਪਏ, ਇੱਕ ਜਨਾਨੀ ਵੀ ਉਹਨਾਂ ਦੇ ਨਾਲ ਸੀ। ਉਹਨਾਂ ਨੇ ਗੱਲਾਂ ਗੱਲਾਂ ਵਿੱਚ ਦਾਦੀ ਨੂੰ ਸਭ ਕੁਝ ਪੁੱਛ ਲਿਆ। ਡੇਰੇ ਦੇ ਲਾਗੇ ਜਾ ਕੇ ਕਹਿਣ ਲੱਗੇ, ਅਸੀਂ ਠਹਿਰ ਕੇ ਆਉਂਦੇ ਹਾਂ, ਸਾਡਾ ਇੱਕ ਰਿਸ਼ਤੇਦਾਰ ਨਜ਼ਦੀਕ ਹੀ ਰਹਿੰਦਾ ਹੈ, ਉਸ ਨੂੰ ਲੈ ਕੇ ਆਉਂਦੇ ਹਾਂ। ਵਿੱਚੋਂ ਇੱਕ ਜਾਣ ਲੱਗਾ ਦਲਜੀਤ ਨੂੰ ਪੁੱਛਣ ਲੱਗਿਆ, ਕਾਕਾ ਜੀ, ਤੁਹਾਡਾ ਸ਼ੁਭ ਨਾਮ ਕੀ ਹੈ? ਦਲਜੀਤ ਸਿੰਘ। ਦਲਜੀਤ ਨੇ ਉਹਨਾਂ ਨਾਲ ਹੱਥ ਮਿਲਾਇਆ। ਦਾਦੀ ਜੀ ਬਹੁਤ ਖੁਸ਼ ਸਨ ਕਿ ਉਹ ਬਾਬੇ ਦੀਆਂ ਸਿਫਤਾਂ ਦੇ ਪੁੱਲ ਬਣ ਰਹੇ ਸਨ। ਉਹਨਾਂ ਨੇ ਡੇਰੇ ਵਿੱਚ ਪਹੁੰਚੇ। ਥੋੜ੍ਹੀ ਦੇਰ ਬਾਅਦ ਹੀ ਇੱਕ ਬੰਦਾ ਉਹਨਾਂ ਕੋਲ ਆਇਆ, ਜਿੱਥੇ ਬਾਹਰ ਲੋਕਾਂ ਕੋਲ ਬੈਠੇ ਸਨ। ਬੰਦਾ ਉੱਚੀ ਦੇਣੇ ਕਹਿਣ ਲੱਗਾ, ਦਲਜੀਤ ਸਿੰਘ ਅਤੇ ਉਸ ਦੀ ਦਾਦੀ ਬਾਬਾ ਜੀ ਨੂੰ ਮਿਲਣਾ ਚਾਹੁੰਦੇ ਨੇ। ਦਲਜੀਤ ਹੈਰਾਨ ਸੀ ਕਿ ਉਹਨਾਂ ਨੂੰ ਸਾਡੇ ਬਾਰੇ ਕਿੱਦਾਂ ਪਤਾ ਲੱਗਿਆ। ਦੇਖਿਆ ਪੁੱਤ, ਬਾਬਾ ਜੀ ਸਭ ਜਾਣੀ ਜਾਣ ਨੇ, ਦਾਦੀ ਜੀ ਬਾਬੇ ਵਿੱਚ ਯਕੀਨ ਰੱਖਦੇ ਹੋਏ ਬੋਲੇ। ਬਸ ਫਿਰ ਉਹਨਾਂ ਦੇ ਬੀਤੇ ਵਕਤ ਬਾਰੇ ਦੱਸਣ ਲੱਗਾ ਕਿ ਤੁਹਾਡੇ ਗੁਆਂਢੀਆਂ ਨੇ ਤੁਹਾਡੇ ਘਰ ਟੂਣਾ ਕੀਤਾ ਹੋਇਆ ਸੀ, ਅਜੇ ਤੁਹਾਡਾ ਬਹੁਤ ਨੁਕਸਾਨ ਹੋਣਾ ਸੀ, ਤੁਸੀਂ ਇਸ ਡੇਰੇ ਵਿੱਚ ਦਾਨ ਪੁੰਨ ਕਰਕੇ ਬਚਾ ਸਕਦੇ ਹੋ। ਦਾਦੀ ਜੀ ਸਾਰੀਆਂ ਗੱਲਾਂ ਧਿਆਨ ਨਾਲ ਸੁਣਦੇ ਰਹੇ, ਪਰ ਦਲਜੀਤ ਬਾਬੇ ਦੇ ਆਲੇ ਦੁਆਲੇ ਦਾ ਵਾਤਾਵਰਣ ਦੇਖ ਰਿਹਾ ਸੀ। ਅਚਾਨਕ ਹੀ ਦਲਜੀਤ ਨੇ ਉਸ ਬੰਦੇ ਬਾਬੇ ਦੇ ਪਿਛਲੀ ਕੋਠੜੀ ਵਿੱਚ ਦੇਖਿਆ ਜਿਸ ਨੇ ਦਲਜੀਤ ਨਾਲ ਹੱਥ ਮਿਲਾਇਆ ਸੀ। ਦਲਜੀਤ ਉੱਠ ਕੇ ਉਸ ਬੰਦੇ ਕੋਲ ਗਿਆ। ਦਲਜੀਤ ਨੂੰ ਦੇਖ ਕੇ ਉਹ ਘਬਰਾ ਗਿਆ ਤੇ ਪਿੱਛੇ ਲੁਕਣ ਦੀ ਕੋਸ਼ਿਸ਼ ਕਰਨ ਲੱਗਾ, ਪਰ ਦਲਜੀਤ ਨੇ ਉਸ ਨੂੰ ਫੜ ਲਿਆ ਤੇ ਲੋਕਾਂ ਵੱਲ ਖਿੱਚਣ ਲੱਗਾ। ਉਹ ਦਲਜੀਤ ਦੇ ਪੈਰੀਂ ਬੈਠ ਗਿਆ ਤੇ ਮਿੰਨਤ ਤਰਲੇ ਕਰਨ ਲੱਗਾ, ਬੋਲਿਆ, ਮੈਨੂੰ ਲੋਕਾਂ ਸਾਹਮਣੇ ਨੰਗਾ ਨਾ ਕਰੋ, ਮੈਂ ਤੁਹਾਨੂੰ ਅਸਲੀਅਤ ਦੱਸ ਦਿੰਦਾ, ਅਸੀਂ ਬਾਬੇ ਦੇ ਬੰਦੇ ਹਾਂ। ਲੋਕਾਂ ਦੇ ਇੱਥੇ ਆਉਣ ਤੋਂ ਪਹਿਲਾਂ ਅਸੀਂ ਉਹਨਾਂ ਨੂੰ ਮਿਲ ਕੇ ਸਾਰਾ ਭੇਦ ਲੈਂਦੇ ਹਾਂ ਅਤੇ ਬਾਬੇ ਨੂੰ ਦੱਸ ਦਿੰਦੇ ਹਾਂ। ਜੋ ਕੁਝ ਲੋਕ ਦੇ ਕੇ ਜਾਂਦੇ ਨੇ, ਅਸੀਂ ਆਪਸ ਵਿੱਚ ਵੰਡ ਲਈਦਾ। ਇਹ ਸਭ ਕੁਝ ਸੁਣ ਕੇ ਦਾਦੀ ਜੀ ਦਾ ਮਨ ਦੁਖੀ ਹੋਇਆ ਤੇ ਉਹ ਵਾਪਸ ਆ ਗਏ। ਦਾਦੀ ਜੀ ਇਹ ਘਟਨਾ ਯਾਦ ਕਰਾਉਣ ਨਾਲ ਉਹ ਤਾਂ ਚੁੱਪ ਕਰ ਗਏ, ਪਰ ਭੂਆ ਜੀ ਅਜੇ ਵੀ ਬਾਬੇ ਦੀ ਤਾਰੀਫਦਾਰੀ ਕਰ ਰਹੇ ਸੀ। ਪਰ ਦਲਜੀਤ ਨੇ ਮੇਲ ਦੇ ਸਾਹਮਣੇ ਬਹਿਸ ਵਿੱਚ ਪੈਣਾ ਮੁਨਾਸਿਬ ਨਾ ਸਮਝਿਆ ਅਤੇ ਚੁੱਪ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਵੱਲ ਤੁਰ ਪਿਆ। ਸਾਲ ਕੁ ਬਾਅਦ ਕੈਨੇਡਾ ਤੋਂ ਜੈਲੇ ਦਾ ਦਲਜੀਤ ਨੂੰ ਫੋਨ ਆਇਆ ਤੇ ਆਖਣ ਲੱਗਾ, ਦਲਜੀਤ, ਮੇਰੇ ਵਿਆਹ ਵਿੱਚ ਕੁਝ ਤੂੰ ਕਹਿ ਰਿਹਾ ਸੀ ਕਿ ਉਹ ਸਭ ਠੀਕ ਹੀ ਨਿਕਲਿਆ। ਉਹ ਬਾਬੇ ਹੁਣ ਇੱਧਰ ਜੇਲ੍ਹ ਵਿੱਚ ਹਨ। ਫਿਰ ਜੈਲੇ ਨੇ ਦਲਜੀਤ ਨੂੰ ਸਾਰੀ ਗੱਲ ਦੱਸੀ ਕਿ ਕਿਸ ਤਰ੍ਹਾਂ ਬਾਬੇ ਦੇ ਸੇਵਕ ਨੇ ਬਾਬੇ ਨੂੰ ਉੱਧਰ ਕੈਨੇਡਾ ਵਿੱਚ ਮੰਗਾ ਲਿਆ ਅਤੇ ਕਿਵੇਂ ਪੰਜਾਬੀ ਅਖਬਾਰ ਵਾਲਿਆਂ ਨੇ ਪੈਸੇ ਲੈ ਕੇ ਅਤੇ ਮਸ਼ਹੂਰੀਆਂ ਦੇ ਕੇ ਬਾਬੇ ਨੂੰ ਉਤਾਂਹ ਚੱਕਿਆ ਸੀ। ਅਤੇ ਫਿਰ ਉੱਦਾਂ ਹੀ ਪਤਾ ਲੱਗਾ ਕਿ ਇੱਕ ਜਨਾਨੀ ਨੇ ਬਾਬੇ ਉੱਪਰ ਰੇਪ ਦਾ ਕੇਸ ਪਾਇਆ ਅਤੇ ਬਾਬੇ ਨੇ ਧੋਖੇ ਨਾਲ ਉਹਦੀ ਜਾਇਦਾਦ ਆਪਦੇ ਨਾਂ ਕਰਵਾ ਲਈ ਸੀ। ਪੁਲਿਸ ਨੇ ਛਾਣਬੀਣ ਕੀਤੀ ਤੇ ਬਾਬੇ ਦੀ ਅਸਲੀਅਤ ਬਾਹਰ ਆ ਗਈ। ਫਰਾਡ ਦੇ ਕੇਸ ਵਿੱਚ ਪੈਰਵਾਈ ਕਰਕੇ ਛੇਤੀ ਹੀ ਉਹਨੂੰ ਭਾਰਤ ਭੇਜ ਦਿੱਤਾ ਜਾਵੇਗਾ। ਦਲਜੀਤ ਇਹ ਸਭ ਸੁਣ ਕੇ ਹੱਸ ਪਿਆ ਤੇ ਜੈਲੇ ਨੂੰ ਕਹਿਣ ਲੱਗਾ, ਮੈਨੂੰ ਤਾਂ ਇਹ ਸਭ ਪਤਾ ਹੀ ਸੀ। ਤੂੰ ਭੂਆ ਜੀ ਹੁਣਾਂ ਨੂੰ ਫੋਨ ਕਰ ਦੇ ਤਾਂ ਜੋ ਉਹ ਭਰਮ ਭੁੱਲੇ ਲੋਕ ਇਹਨਾਂ ਚੋਰ ਬਜ਼ਾਰੀ ਬਾਬਿਆਂ ਨੂੰ ਬਾਬੇ ਨਾ ਸਮਝਣ। ਧੰਨਵਾਦ।